ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਸਵੇਰ ਦੇ ਵੱਜ ਗਏ ਪੰਜ ਤੇ ਆਪਾਂ ਹੋ ਗਏ ਰੈਡੀ ਤੇ ਜਾਨੂ ਵੀ ਹੋ ਗਿਆ ਰੈਡੀ ਤੇ ਚੱਲੇ ਆਪਾਂ ਪ੍ਰਭਾਤ ਫੇਰੀ ਤੇ ਗੁਰਦੁਆਰਾ ਡੇਹਰਾ ਸਾਹਿਬ, ਜੋ ਕਿ ਕੰਧ ਸਾਹਿਬ ਦੇ ਲਾਗੇ ਆ। ਸੋ ਪੂਰੇ ਵਲੋਗ ਦੇ ਨਾਲ ਬਣੇ ਰਹੋ। ਸਾਧ ਸੰਗਤ ਜੀ, ਹੁਣ ਆਪਾਂ ਤੁਰ ਪਏ ਹਾਂ ਘਰੋਂ ਤੇ ਜਾ ਰਹੇ ਹਾਂ ਗੁਰਦੁਆਰਾ ਡੇਹਰਾ ਸਾਹਿਬ, ਜੋ ਕਿ ਖੰਡ ਸਾਹਿਬ ਜੀ ਦੇ ਲਾਗੇ ਆ, ਗੁਰਦੁਆਰਾ ਖੰਡ ਸਾਹਿਬ ਦੇ ਲਾਗੇ ਆ। ਤੇ ਪਹਿਲਾਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀਆਂ ਪ੍ਰਭਾਤ ਫੇਰੀਆਂ ਦੇ ਦਰਸ਼ਨ ਕਰਵਾਏ ਸੀ ਗੁਰਦੁਆਰਾ ਡੇਹਰਾ ਸਾਹਿਬ ਤੋਂ, ਤੇ ਹੁਣ ਤੁਹਾਨੂੰ ਕਰਵਾਵਾਂਗੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਪ੍ਰਭਾਤ ਫੇਰੀ। ਤੇ ਜੋ ਜਿਵੇਂ ਕਿ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਵੀ ਚੱਲਦੇ ਪਏ ਨੇ, ਉਹ ਸੰਗਤਾਂ ਵੱਲੋਂ ਜਿਹੜੀ ਆ ਵਾ ਕਿ ਦੁੱਧ ਚਾਹ ਦੀ ਸੇਵਾ ਦੇ ਲੰਗਰ ਲੱਗੇ ਹੁੰਦੇ ਨੇ ਰਾਸਤੇ ਦੇ ਵਿੱਚ। ਸੋ ਪਰਮਾਤਮਾ ਸਭ ਤੇ ਭਲਾ ਕਰੇ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਪ੍ਰਭਾਤ ਫੇਰੀ ਦੇ ਵਿੱਚ ਤੇ ਪੂਰੇ ਵਲੋਗ ਦੇ ਨਾਲ ਬਣੇ ਰਹੋ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਇਹ ਸੀ ਕਰਵਾਏ ਤੁਹਾਨੂੰ ਪ੍ਰਭਾਤ ਫੇਰੀ ਦੇ ਦਰਸ਼ਨ ਗੁਰਦੁਆਰਾ ਡੇਰਾ ਸਾਹਿਬ ਤੋਂ ਬਟਾਲੇ ਵਿਖੇ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪਹਿਲਾਂ ਵੀ ਗੁਰੂ ਨਾਨਕ ਦੇਵ ਜੀ ਦੀਆਂ ਪ੍ਰਭਾਤ ਫੇਰੀਆਂ ਦੇ ਦਰਸ਼ਨ ਕਰਵਾਏ ਸੀ ਅਤੇ ਹੁਣ ਗੁਰੂ ਗੋਬਿੰਦ ਸਿੰਘ ਜੀ ਦੀਆਂ ਪ੍ਰਭਾਤ ਫੇਰੀਆਂ, ਅਤੇ ਜਿਵੇਂ ਕਿ ਸ਼ਹੀਦੀ ਦਿਹਾੜੇ ਵੀ ਚੱਲਦੇ ਪਏ ਨੇ, ਸੋ ਸੰਗਤਾਂ ਵੱਲੋਂ ਚਾਹ ਦੁੱਧ ਦੀ ਸੇਵਾ ਵੀ ਚੱਲਦੀ ਆ ਅਤੇ ਪਰਮਾਤਮਾ ਇਹਨਾਂ 'ਤੇ ਭਲਾ ਕਰੇ, ਮਿਹਰ ਭਰਿਆ ਹੱਥ ਰੱਖੇ। ਸੋ ਸਭ ਸੰਗਤਾਂ ਨੂੰ ਇੱਕ ਮੈਸੇਜ ਆ ਕਿ ਜਿਹੜੀਆਂ ਸੰਗਤਾਂ ਗੁਰਦੁਆਰਾ ਡੇਰਾ ਸਾਹਿਬ ਦੇ ਲਾਗੇ ਛਾਗੇ, ਖਜੂਰੀ ਗੇਟ ਜਾਂ ਭੰਡਾਰੀ ਮੁਹੱਲਾ, ਸੋ ਲਾਗੇ ਰਹਿੰਦੀਆਂ ਨੇ, ਸੋ ਸਾਢੇ ਚਾਰ ਵਜੇ ਦਾ ਟਾਈਮ ਹੈਗਾ ਵਾ, ਸੋ ਸਭ ਸੰਗਤਾਂ ਨੂੰ ਜਿਹੜੇ ਆ ਬੇਨਤੀ ਆ ਕਿ ਪ੍ਰਭਾਤ ਫੇਰੀ ਦੇ ਵਿੱਚ ਸ਼ਾਮਿਲ ਹੋਇਆ ਕਰੋ ਅਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ। ਅਤੇ ਅੱਜ ਦਾ ਵਲੋਗ ਜਿਹੜਾ ਵਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰ ਦਿਓ ਅਤੇ ਲੋਕਾਂ ਤੱਕ ਜਿਹੜਾ ਵਾ, ਸੰਗਤਾਂ ਤੱਕ ਜਿਹੜਾ ਵਾ ਮੈਸੇਜ ਕਰ ਦਿਓ ਤਾਂ ਕਿ ਸਭ ਸੰਗਤਾਂ ਟਾਈਮ ਨਾਲ ਜਿਹੜੀਆਂ ਨੇ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।